ਦੇਖੋ ਮੈਂ ਇਸ ਖੁਸ਼ੀ ਦੇ ਮੌਕੇ ਤੇ ਐਸਐਸਪੀ ਸਾਹਿਬ ਬਟਾਲਾ ਨੂੰ ਦਿਲੀ ਮੁਬਾਰਕ ਦਿਨਾ ਹਮੇਸ਼ਾ ਦੀ ਤਰ੍ਹਾਂ ਮਿਹਨਤ ਕਰਦੇ ਆ ਉਹਨਾਂ ਦੀ ਟੀਮ ਮਿਹਨਤ ਕਰਦੀ ਆ ਔਰ ਅੱਜ ਜਿਹੜਾ ਇਹ ਇਨਾਮ ਵੰਡ ਸਮਰੋਹ ਸੀ ਜੋ ਸਾਡੇ ਸਾਥੀਆਂ ਨੇ ਪਿਛਲੇ 6 ਮਹੀਨੇ ਚ ਮਿਹਨਤ ਕੀਤੀ ਔਰ ਜੋ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਇਹਨਾਂ ਦੇ ਅਵਾਰਡ ਲਈ ਰეკਮੈਂਡ ਕਰਕੇ ਭੇਜਿਆ ਉਹ ਸਾਰਾ ਸੈਂਕਸ਼ਨ ਹੋ ਕੇ ਆਇਆ ਔਰ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਅਸੀਂ ਸਾਰੇ ਆਪਣੇ ਸਾਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਆ ਜਿੱਦਾਂ ਕਿ ਤੁਸੀਂ ਸਭ ਨੇ ਦੇਖਿਆ ਹੀ ਆ ਕੈਸ਼ ਰਿਵਾਰਡ ਤਕਰੀਬਨ 24 ਲੱਖ ਰੁਪਇਆ 23 ਲੱਖ 70 ਹਜ਼ਾਰ ਰੁਪਇਆ ਕੈਸ਼ ਰਿਵਾਰਡ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ 35 ਦੇ ਕਰੀਬ ਉਹਨਾਂ ਦੀਆਂ ਡੀਜੀਪੀ ਡਿਸਕ ਅਸੀਂ ਦਿੱਤੀਆਂ ਆ ਔਰ ਸਰਟੀਫੀਕੇਟ ਦਿੱਤੇ ਆ ਇਹ ਜਿੱਦਾਂ ਕਿ ਇਹ ਇੱਕ ਸਾਨੂੰ ਸਾਰਿਆਂ ਨੂੰ ਇਹ ਚੀਜ਼ ਉਤਸ਼ਾਹ ਕਰਦੀ ਆ ਸਾਡੇ ਸਾਥੀਆਂ ਨੂੰ ਉਤਸ਼ਾਹ ਕਰਦੀ ਆ ਔਰ ਅਸੀਂ ਇਦਾਂ ਹੀ ਪ੍ਰਣ ਲੈਂਦੇ ਆ ਕਿ ਅਸੀਂ ਆਪਣੇ ਪੰਜਾਬ ਦੀ ਪੰਜਾਬ ਦੇ ਲੋਕਾਂ ਦੀ ਇਦਾਂ ਹੀ ਸੇਵਾ ਕਰਾਂਗੇ ਔਰ ਹੋਰ ਮਿਹਨਤ ਕਰਕੇ ਅਸੀਂ ਇਸ ਤੋਂ ਵੀ ਵਧੀਆ ਰਿਜ਼ਲਟ ਦੇਵਾਂਗੇ ਤਾਂ ਕਿ ਜੋ ਪੰਜਾਬ ਦੇ ਵਿੱਚ ਕ੍ਰਾਈਮ ਉਹਨੂੰ ਅਸੀਂ ਬਿਲਕੁਲ ਉੱਤੇ ਕਾਬੂ ਪਾ ਸਕੀਏ ਔਰ ਜੋ ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਨੇ ਇੱਕ ਜਿਹੜਾ ਹੁਣ ਯੋਧ ਨਸ਼ਾ ਵਿਰੋਧ ਪ੍ਰੋਗਰਾਮ ਵੀ ਚੇੜਿਆ ਹੋਇਆ ਆ ਇਹਦੇ 'ਚ ਅਸੀਂ ਇਦਾਂ ਹੀ ਕਾਮਯਾਬੀ ਰੱਖੀਏ ਔਰ ਹੋਰ ਮਿਹਨਤ ਕਰਕੇ ਜਿਹੜਾ ਕੋਈ ਛੋਟੀਆਂ-ਮੋਟੀਆਂ ਸ਼ਿਕਾਇਤਾਂ ਰਹਿ ਗਈਆਂ ਅਸੀਂ ਉਹਨਾਂ ਨੂੰ ਵੀ ਸਮਗਲਰਾਂ ਨੂੰ ਉਹ ਨਸ਼ਾ ਦੇ ਜਿਹੜਾ ਇਹ ਧੰਦਾ ਕਰਨ ਵਾਲੇ ਆ ਉਹਨਾਂ ਨੂੰ ਵੀ ਬਹੁਤ ਛੇਤੀ ਅਸੀਂ ਕਾਬੂ ਕਰਾਂਗੇ ਪਰ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਬਣਾਵਾਂਗੇ ਤੁਸੀਂ ਆਮ ਦੇਖਿਆ ਹੁਣ ਜੋ ਯੋਧ ਨਸ਼ਾ ਵਿਰੋਧ ਪਿਛਲੇ 1 ਮਾਰਚ ਤੋਂ ਚੱਲਿਆ ਹੋਇਆ ਸਾਰੇ ਪੰਜਾਬ ਦੇ ਵਿੱਚ ਇਹਦੀ ਪ੍ਰਸ਼ੰਸਾ ਹੋ ਰਹੀ ਆ ਪਰ ਲੋਕੀ ਵੀ ਅਪਰੀਸ਼ੀਏਟ ਕਰਦੇ ਆ ਨਸ਼ਾ ਸਮਗਲਰਾਂ ਦੇ ਅਸੀਂ ਉਹਨਾਂ ਦੇ ਘਰਾਂ ਦੀ ਵੀ ਕਾਨੂੰਨ ਅਨੁਸਾਰ ਉਹਨਾਂ ਦੇ ਡਿਮੋਲਿਸ਼ਨ ਕੀਤੀ ਗਈ ਆ ਬਟਾਲਾ ਜ਼ਿਲ੍ਹੇ ਵਿੱਚ ਵੀ ਕੀਤੀ ਗਈ ਆ ਔਰ ਰਿਕਵਰੀ ਵੀ ਹੋ ਰਹੀ ਆ ਜਿਹੜਾ ਕੋਈ ਬਿਮਾਰ ਆ ਜਿਸ ਨੂੰ ਮਦਦ ਦੀ ਲੋੜ ਆ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਜਾਂ ਓਟ ਸੈਂਟਰ ਚ ਵੀ ਅਸੀਂ ਭਰਤੀ ਕਰ ਰਹੇ ਆ ਤਾਂ ਕਿ ਇਹ ਆਪਣਾ ਇਲਾਜ ਕਰਾ ਕੇ ਇੱਕ ਸਮਾਜ ਦਾ ਉਦਾਂ ਹੀ ਇੱਕ ਮਹੱਤਵਪੂਰਨ ਅੰਗ ਬਣ ਸਕੇ ਇਹ ਜੋ ਇੱਕ ਕ੍ਰਾਈਮ ਕਿਸੇ ਵੀ ਜਗ੍ਹਾ ਤੇ ਹੁੰਦਾ ਆ ਜਿਹੜੇ ਵੀ ਸਾਡੇ ਸਾਥੀ ਉਹਦੇ ਵਿੱਚ ਮਿਹਨਤ ਕਰਕੇ ਉਹਨੂੰ ਟਰੇਸ ਕਰਦੇ ਆ ਔਰ ਮੁਲਜ਼ਮਾਂ ਨੂੰ ਫੜਦੇ ਆ ਉਹਨਾਂ ਨੂੰ ਇਹ ਰਿਵਾਰਡ ਦਿੱਤੇ ਜਾਂਦੇ ਆ ਔਰ ਇਹ ਸਾਰੀ ਚੀਜ਼ ਐਸਐਸਪੀ ਸਾਹਿਬ ਆਪ ਮੋਨੀਟਰ ਕਰਦੇ ਆ ਕਿਉਂਕਿ ਸਾਡੇ ਕੋਈ ਵੀ ਕ੍ਰਾਈਮ ਹੁੰਦਾ ਹੈ ਡਿਸਟ੍ਰਿਕਟ ਦਾ ਜਿਹੜੇ ਹੈੱਡ ਹੈ ਉਹ ਆਪ ਸਿੱਧੇ ਤੌਰ ਤੇ ਇਨਵੋਲ ਹੁੰਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਵੀ ਮੇਰੇ ਕਿਹੜੇ ਸਾਥੀਆਂ ਨੇ ਇਹਦੇ ਵਿੱਚ ਮਿਹਨਤ ਕੀਤੀ ਆ ਔਰ ਉਹਨਾਂ ਨੂੰ ਉਸ ਮੈਰਿਟ ਦੇ ਆਧਾਰ ਤੇ ਹੀ ਇਹ ਰਿਵਾਰਡ ਦਿੱਤੇ ਜਾਂਦੇ ਸਰ ਇੱਕ ਕੈਮਰੋ ਵੀ ਹੋ ਰਿਹਾ ਉਹ ਮੈਰੋ ਜੀ ਕਹਿ ਰਹੇ ਨੇ ਮੇਰੇ ਜੀਉਂਦੇ ਜੀ ਪੰਜਾਬ 'ਚ ਇਹ ਕੰਮ ਨਹੀਂ ਹੋ ਸਕਦਾ ਹੁਣ ਜਿਹੜੇ ਯੂਟਿਊਬਰੋਂ ਮਾਫੀ ਮੰਗਦੇ ਆ ਉਹ ਕ੍ਰੰਕ ਇੱਕ ਇਸ਼ੂ ਚਾਹਤੇ ਆ ਕਿਹੜਾ ਜੀ ਇੱਕ ਮੈਰੋ ਦਾ ਜਿਹੜਾ ਜੀ ਉਹ ਇੱਕ ਜਿਹੜੀ ਯੂਟਿਊਬਰ ਵਾਲੀ ਕੋਈ ਬਾਤ ਸੀ ਉਹਦੇ ਆਧਾਰ ਤੇ ਉਹ ਕਹਿੰਦਾ ਵੀ ਮੇਰੇ ਜੀਉਂਦੇ ਜੀ ਪੰਜਾਬ 'ਚ ਮੈਂ ਮੈਂ ਦੇਖੋ ਮੈਂ ਉਹ ਬਠਿੰਡੇ ਦੇ ਵਿੱਚ ਮਰਡਰ ਹੋਇਆ ਆ ਔਰ ਉਹਨੇ ਅਕਿਊਜ਼ ਵੀ ਫੜੇ ਜਾ ਚੁੱਕੇ ਆ ਨਾ ਹੋਰ ਇਸ ਤੋਂ ਇਲਾਵਾ ਇਸ ਦੇ ਬਾਰੇ ਬਹੁਤ ਕੁਝ ਨਹੀਂ ਕਹਿ ਸਕੂਗਾ ਪਰ ਇਹਰੇ ਕিউਟ ਫੜੇ ਜਾ ਚੁਕੇ ਤੇਰੀ ਗਲਤੀ ਹੈ ਮੈਂ ਫੇਰ ਬਟਾਰਾ ਪੁਲਿਸ ਵਧਾਈ ਦੀ ਪਾਤਰ ਆ ਐਸਐਸਪੀ ਸਾਹਿਬ ਨੇ ਬਹੁਤ ਜ਼ੋਰ ਲਾ ਕੇ ਜਿਹੜਾ ਕਾਨੂੰਨ ਅਨਸਾਰ ਜਿਹੜੇ ਸਾਡੇ ਕੋਈ ਮੁਲਜ਼ਮ ਚਾਹੇ ਉਹ ਟੈਰਰਿਸਟ ਕ੍ਰਾਈਮ ਚ ਜਾਂ ਜਿਹੜੇ ਗੈਂਗਸਟਰ ਆ ਉਹ ਬਾਹਰਲੇ ਮੁਲਕਾਂ ਚਲੇ ਗਏ ਉਹਨਾਂ ਨੂੰ ਵਾਪਸ ਲਿਆਣ ਲਈ ਇੱਕ ਲੀਗਲ ਇੱਕ ਪ੍ਰोसीजर ਹੁੰਦਾ ਹੈ ਰੈੱਡ ਕਰਾਸ ਰੈੱਡ ਕਾਰਨਰ ਨੋਟਿਸ ਜਾਰੀ ਕਰਨਾ ਹੁੰਦਾ ਹੈ ਸਾਡੇ ਆਲਮੋਸਟ ਜਿੰਨੇ ਵੀ ਸਾਡੇ ਇਹ ਮੁਲਜ਼ਮ ਬਾਹਰਲੇ ਮੁਲਕਾਂ ਚਾ ਉਹਨਾਂ ਦੇ ਕੰਪਲੀਟ ਹੋ ਕੇ ਡਿਲੀਵਰ ਹੋ ਚੁੱਕੇ ਆ ਔਰ ਸਾਨੂੰ ਉਮੀਦ ਆ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਇੱਥੇ ਵਾਪਸ ਲੈ ਕੇ ਆਵਾਂਗੇ ਤਾਂ ਕਿ ਜੋ ਉਹਨਾਂ ਨੇ ਕ੍ਰਾਈਮ ਕੀਤੇ ਆ ਐਸ ਪਰ ਲਾ ਉਹਨਾਂ ਨੂੰ ਸਜ਼ਾ ਮਿਲ ਸਕੇ। ਥੈਂਕ ਯੂ। ਥੈਂਕ ਯੂ। ਮੈਂ ਮਾਣਯੋਗ ਡੀਜੀਪੀ ਪੰਚਾਲ ਸਰ, ਸ਼੍ਰੀ ਗੌਰਵ ਯਾਦਵ ਜੀ ਦਾ, ਡੀਆਈਜੀ ਸਰ ਦਾ ਔਰ ਐਸਐਸਪੀ ਬਟਾਲਾ ਸਰ ਦਾ ਬਹੁਤ ਧੰਨਵਾਦੀ ਆ ਕਿ ਜਿਹੜੀ ਵੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਮਿਹਨਤ ਕੀਤੀ ਸੀ ਵੱਖ-ਵੱਖ ਜਿਹੜੇ ਕੇਸਿਸ ਟ੍ਰੇਸ ਕੀਤੇ ਸੀ ਤੇ ਉਹਦੇ ਵਿੱਚ ਜਿੰਨੇ ਵੀ ਸਾਡੇ ਸਾਥੀ ਕਰਮਚਾਰੀ ਆ ਸਾਰਿਆਂ ਨੂੰ ਬਹੁਤ ਵਧੀਆ ਮਾਨ ਸਤਕਾਰ ਮਿਲਿਆ ਤੇ ਉਹਦੇ ਨਾਲ ਇੱਕ ਮੁਲਾਜ਼ਮਾਂ ਦੇ ਵਿੱਚ ਬਹੁਤ ਜ਼ਿਆਦਾ ਹੌਸਲਾ ਹੁੰਦਾ ਕਿ ਉਹ ਫਿਊਚਰ ਦੇ ਵਿੱਚ ਹੋਰ ਵਧੀਆ ਕੰਮ ਕਰਨ ਦੀ ਪ੍ਰੇਰਣਾ ਮਿਲਦੀ ਹੈ ਤੇ ਮੈਂ ਜਿੰਨਾ ਵੀ ਹੁਣ ਤੱਕ ਕੰਮ ਕੀਤਾ ਮੈਂ ਆਪਣੀ ਉਹਦੀ ਸਾਰੀ ਜਿਹੜੀ ਐਪਰੀਸੀਏਸ਼ਨ ਹੈ ਮੈਂ ਆਪਣੀ ਟੀਮ ਨੂੰ ਦੇਣਾ ਕਿ ਜਿਹੜੀ ਮੇਰੀ ਟੀਮ ਹੈ ਉਹ ਕੰਟੀਨਿਊਸਲੀ ਐਫਰਟ ਕਰਦੀ ਆ ਉਹਨਾਂ ਤੁੱਪ ਦੇਖਦੀ ਆ ਨਾ ਉਹ ਸਰਦੀ ਦੇਖਦੀ ਆ ਤੇ ਰੈਗੂਲਰਲੀ ਕੰਮ ਕਰਦੀ ਆ ਜਿਵੇਂ ਅੱਜ ਵੀ ਮੇਰੀ ਟੀਮ ਸਵੇਰੇ ਜਿਹੜੀ ਆ ਉਹ ਕੰਮ ਕਰਦੀ ਆਈ ਆ ਤੇ ਸਿਖਰ ਦੁਪਹਿਰੇ ਮਤਲਬ ਕਿਸੇ ਦਾ ਬੂਆ ਖੜਕਾ ਆ ਗਿਆ ਆਪਾਂ ਕੈਮਰੇ ਚੈੱਕ ਕਰਦੇ ਹਾਂ ਉਹ ਬੜਾ ਡਿਫਿਕਲਟ ਕੰਮ ਹੁੰਦਾ ਪਰ ਅਸੀਂ ਮਿਹਨਤ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਹਿਣਾ ਜਿਹੜਾ ਚੈਲੰਜ ਕਿ ਹਰ ਕੇਸ ਦੇ ਵਿੱਚ ਇੱਕ ਨਵਾਂ ਚੈਲੰਜ ਆਉਂਦਾ ਕਿ ਜਦੋਂ ਕ੍ਰਿਮੀਨਲ ਨਵੇਂ-ਨਵੇਂ ਰਸਤੇ ਅਪਣਾਉਂਦੇ ਆ ਨਵੇਂ-ਨਵੇਂ ਮੈਥਡ ਅਪਣਾਉਂਦੇ ਆ ਬਚਨ ਦੇ ਲਈ ਤੇ ਉਹਨਾਂ ਨੂੰ ਟਰੇਸ ਕਰਨ ਦੇ ਲਈ ਹਰ ਵਾਰੀ ਨਵਾਂ ਕੁਝ ਸਿੱਖਣ ਨੂੰ ਮਿਲਦਾ ਨਵੀਂ ਮਿਹਨਤ ਕਰਨੀ ਪੈਂਦੀ ਹੈ ਫਿਰ ਵੀ ਚਲੋ ਪਰਮਾਤਮਾ ਤੋਂ ਡਰ ਕੇ ਕਹਿੰਨੇ ਆ ਕਿ ਅ ਕਾਮਯਾਬੀ ਮਿਲਦੀ ਆ ਤੇ ਮਿਹਨਤ ਦੇ ਨਾਲ ਜਰੂਰ ਫਲ ਮਿਲਦਾ ਧੰਨਵਾਦ ਜੀ ਵਰਕ ਕੀਤਾ ਹੋਵੇ ਤੇ ਮਹਿਕਮਾ ਉਸ ਚੀਜ਼ ਨੂੰ ਸਰਾਉਂਦਾ ਆ ਤੇ ਉਸ ਜਗ੍ਹਾ ਤੇ ਕੁਦਰਤੀ ਗੱਲ ਆ ਕਿ ਹੌਸਲਾ ਵਜਾਈ ਤੇ ਹੁੰਦੀ ਆ ਤੇ ਅੱਜ ਮੈਂ ਬਹੁਤ ਧੰਨਵਾਦੀ ਆ ਆਪਣੇ ਐਸਐਸਪੀ ਸਾਹਿਬ ਦਾ ਡੀਆਈ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਸਮਝਿਆ ਕਿ ਮੈਂ ਕੋਈ ਕੰਮ ਕੀਤਾ ਤਾਂ ਉਹਦੇ ਬਦਲੇ ਵਿੱਚ ਮੈਨੂੰ ਉਹਨਾਂ ਨੇ ਨਾਮ ਦਿੱਤਾ ਹੈ ਮੈਂ ਬਹੁਤ ਖੁਸ਼ ਹਾਂ ਕਿੰਨੇ ਕੋ ਚੈਲੰਜ ਰਹਿੰਦਾ ਕਿਉਂਕਿ ਲੋਕ ਕਹਿੰਦੇ ਆ ਕਿ ਕੁਛ ਕਰਦੀ ਕੁਛ ਨਹੀਂ ਪਰ ਚੈਲੈਂਜਿੰਗ ਹੈ ਕਿੰਨਾ ਮੇਂਦਾ ਤਾਂ ਜਦੋਂ ਫੀਲਡ 'ਚ ਵਿਚਰਦੇ ਆ ਉਹਨਾਂ ਤੈਨਾਂ ਉਸ ਨਾਲ ਜਿਨ੍ਹਾਂ ਨੂੰ ਲੋਕ ਆਪਣੀ ਜਾਨ ਬਚਾਉਂਦੇ ਨੇ ਨਹੀਂ ਜੀ ਉਹਨਾਂ ਨੂੰ ਫੇਸ ਕਰਨਾ ਇਹ ਤੁਸੀਂ ਸਮਝਦੇ ਜੇ ਕਿ ਕੁਝ ਸਭ ਸਰਦਾਰ ਜ਼ਰੂਰੀ ਹੈ ਉਹਨਾਂ ਨੂੰ ਫੇਸ ਹੀ ਕੀਤਾ ਤਾਂ ਹੀ ਕਰਕੇ ਮੇਰੀ ਮਿਹਨਤ ਦਾ ਮੁੱਲ ਪਾਇਆ ਮੈਗਮੇਨ ਨੇ ਤੇ ਉਹਦੇ ਬਦੌਲਤ ਹੀ ਮੈਨੂੰ ਅੱਜ ਇਹ ਪ੍ਰਾਈਜ਼ ਮੈਗਮੇਨ ਨੇ ਦਿੱਤਾ ਹੈ ਤੇ ਮੈਂ ਹੋਰ ਵੀ ਕੋਸ਼ਿਸ਼ ਕਰੂੰਗਾ ਇਤੋਂ ਵੱਧ ਵੱਧ ਕੰਮ ਕਰਾਂ ਜਦੋਂ ਐਪੀਟ ਹੋਣਦਾ ਸਰ ਉਹਦੇ ਨਾਲ ਹੋਰ ਕੋਸ਼ਿਸ਼ ਕਰੀਦੀ ਵੀ ਚੰਗਾ ਕੰਮ ਕਰੀਏ ਤੇ ਇਤੋਂ ਹੋਰ ਵਧੀਆ ਨਾਮ ਮਿਲੇ ਤੇ ਮੈਂ ਬਹੁਤ ਥੈਂਕਸਫੁਲ ਆ ਆਪਣੇ ਐਸਐਸਪੀ ਸਾਹਿਬ ਦਾ ਡੀਆਈ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਇਸ ਚ ਜੋਗ ਸਮਝਿਆ ਕਿਰਨਪਰ kami probably ਅੱਜ ਨਾਲ ਜੀ ਸੋਟਾ ਸਰ ਨਾਲ ਲੋ ਜੀ ਇਹਨਾਂ ਨੇ ਵੀ ਉਹਨੇ ਇੰਟੈਲੀਜੈਂਸ ਕਰਕੇ ਕਾਫੀ ਕੇਸਸ ਦੇ ਵਿੱਚ ਉਹਨਾਂ ਨੂੰ ਟ੍ਰੇਸ ਕਰਨ 'ਚ ਹੈਲਪ ਕੀਤੀ ਹੈ। ਸਟੇਪਲ ਆਪਰੇਟਿਵ एएसआईआई टीम से साढ़े सात कैश रॉड और सीसीएन सर्टिफिकेट सैंतीस हजार कैश रॉड पांच सीसीएन सर्टिफिकेट दो कैश रॉड दस सीसीएन सर्टिफिकेट एक डिप्लोमा एलआरएसआई पंडित कुमार पवित्र सात कैश रॉड इन इंटेलिजेंस ਕਰਕੇ ਕਾਫੀ ਕੇਸਸ ਦੇ ਵਿੱਚ ਉਹਨਾਂ ਨੂੰ ਪ੍ਰੋਸ ਕਰਨ 'ਚ ਹੈਲਪ ਕੀਤੀ ਹੈ